ਸ਼ੁਭ ਸਵੇਰ ਦੋਸਤੋ, ਜਿੱਥੇ ਵੀ ਦੇਸ਼ ਵਿਦੇਸ਼ 'ਚ ਮੇਰੇ ਦੋਸਤ ਮੈਨੂੰ ਵੇਖ ਰਹੇ ਆ, ਮੇਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ। ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਖੁਸ਼ੀ ਦੇਵੇ, ਤੰਦਰੁਸਤੀ ਦੇਵੇ, ਕਿਉਂਕਿ ਤੰਦਰੁਸਤੀ ਜਿਹੜੀ ਆ ਉਹ ਸਾਡੀ ਦੁਨੀਆ ਦੀ ਬਿਹਤਰੀਨ ਨਿਆਮਤ ਆ, ਜਿਹੜੀ ਅੱਲਾਹ ਤਾਲਾ ਖੁਦਾ ਸਾਨੂੰ ਪਰਮਾਤਮਾ ਅਤਾ ਕਰਦਾ। ਔਰ ਇੱਕ ਤੰਦਰੁਸਤੀ ਹੋਵੇ ਤੇ ਮਨ ਖੁਸ਼ ਰਹਿੰਦਾ। ਸਵੇਰ ਦੀ ਸਾਂਝ ਮੈਂ ਕਿਹਾ ਤੁਹਾਡੇ ਨਾਲ ਪਾਵਾਂ ਤੇ ਇੱਕ ਵਿਚਾਰ ਮਨ ਦੇ ਵਿੱਚ ਪੜ੍ਹਿਆ ਸੀ, ਸਵੇਰੇ ਆਇਆ ਕਿ ਕੋਈ ਵਕਤ ਹੁੰਦਾ ਜਦੋਂ ਅਸੀਂ ਕਿਸੇ ਮਹਿਫਲ 'ਚ ਬਹਿੰਦੇ ਹਾਂ, ਕਿਸੇ ਪਾਰਟੀ 'ਚ ਬਹਿੰਦੇ ਹਾਂ, ਕਿਤੇ ਘਰ ਬਹਿੰਦੇ ਹਾਂ, ਔਰ ਸਾਡਾ ਜ਼ੋਰ ਸਾਰਾ ਇਸੇ ਗੱਲ 'ਤੇ ਲੱਗ ਜਾਂਦਾ ਕਿ ਮੈਨੂੰ ਜ਼ਿਆਦਾ ਪਤਾ ਔਰ ਮੈਨੂੰ ਸੁਣੋ, ਕਿਉਂਕਿ ਮੇਰੀ ਗੱਲ 'ਚ ਜ਼ਿਆਦਾ ਦਮ ਆ। ਔਰ ਅਸੀਂ ਕਿੱਲ ਕਿੱਲ ਕੇ ਆਪਣੀ ਜਿਹੜੀ ਆ ਪੂਰੀ ਸ਼ਕਤੀ ਆ ਇਸ ਚੀਜ਼ ਦੱਸਣ 'ਚ ਲਾ ਦਿੰਦੇ ਆ ਕਿ ਅਸੀਂ ਅਸੀਂ ਸਾਰਾ ਕੁਝ ਜਾਣਦੇ ਹਾਂ। ਪਰ ਇੱਕ ਵਕਤ ਹੁੰਦਾ ਜਦੋਂ ਅਸੀਂ ਸਿਰਫ ਸਕੂਨ ਚਾਹੁੰਦੇ ਹਾਂ ਔਰ ਸਕੂਨ ਦੀ ਤਲਾਸ਼ 'ਚ ਆ ਜਾਂਦੇ ਹਾਂ। ਆ ਜਾਓ, ਬਹਿ ਜਾਓ ਬੀਜੀ।
ਆ ਵੀ ਮਿੱਠੀ ਵਾਲੀ ਕਰ ਲਈ।
ਤੇ
ਮੈਂ ਕਿਹਾ ਦੋ ਮਿੰਟ ਸਾਹ ਲੈ ਸਵੇਰ ਦੀ ਲੱਗੀ।
ਔਰ ਇਹ ਜਿੱਥੇ ਮੈਂ ਆ ਕੇ ਬਹਿਨਾ, ਇਹ ਮੇਰੇ ਦੋਸਤ ਰਣਜੀਤ ਸਿੰਘ ਦਾ ਘਰ ਆ, ਸਰਪੰਚ ਦਾ, ਮੇਰਾ ਬੜਾ ਪਿਆਰਾ ਮਿੱਤਰ ਆ।
ਅੱਛਾ।
ਔਰ ਇਹ ਉਹਨਾਂ ਦੇ ਬੀਜੀ ਨੇ। ਪਰਮਾਤਮਾ ਇਹਨਾਂ ਨੂੰ ਉਮਰ ਦਰਾਜ ਕਰੇ ਔਰ ਬੜਾ ਜ਼ਿੰਦਗੀ ਦਾ ਇਹਨਾਂ ਕੋਲ ਜਿਹੜਾ ਉਹ ਤਜਰਬਾ ਤੇ ਪਰਿਵਾਰਾਂ ਨੂੰ ਕਿਸ ਤਰ੍ਹਾਂ ਚਲਾਉਣਾ, ਕਿਸ ਤਰ੍ਹਾਂ ਬਣਾਉਣਾ, ਕਿਸ ਤਰ੍ਹਾਂ ਸਾਂਭ ਕੇ ਰੱਖਣਾ। ਔਰ ਕਿਉਂਕਿ ਹੁਣ ਇਹਨਾਂ ਦੇ ਸਾਰੇ ਹੀ ਬੱਚੇ ਜਿਹੜੇ ਆ ਉਹ ਚਾਰ ਬੇਟੇ ਨੇ, ਤਿੰਨ ਤੇ ਬਾਹਰ ਨੇ, ਨੌ ਪੁੱਤਰ ਵੀ ਬਾਹਰ ਨੇ ਔਰ ਇਕੱਲੇ ਹੀ ਹੁੰਦੇ ਇੱਥੇ, ਤੇ ਫਿਰ ਵੀ ਹੌਸਲਾ ਨਹੀਂ ਛੱਡਦੇ। ਤੇ
ਹੌਸਲਾ ਹੌਸਲਾ ਵਾਧੂ ਵਾਧੂ ਆ ਕੇ ਤਾਂ ਚਲੇ ਗਏ।
ਮੇਰੀ ਮੇਰੇ ਦਾਦੀ ਜੀ ਸੇਮ ਇਹਨਾਂ ਵਰਗੇ ਸੀ। ਮੈਂ ਜਦੋਂ ਆਪਦੀ ਦਾਦੀ ਕੋਲ ਬਹਿੰਦਾ ਹੁੰਦਾ ਸੀ ਤੇ ਬੜੀਆਂ ਗੱਲਾਂ ਉਹਨਾਂ ਦੀਆਂ ਅਸੀਸਾਂ ਲੈਣੀਆਂ, ਸੁਣਨੀਆਂ। ਤੇ ਮੈਨੂੰ ਹੁਣ ਵੀ ਵੀ ਜੀ ਕੋਈ ਕਹਿਣਾ ਤੁਸੀਂ, ਤੁਹਾਡੀ ਪੂਰੀ ਦੁਨੀਆ 'ਚ ਆਵਾਜ਼ ਜਾਣੀ ਜੇ।
ਹਾਂਜੀ।
ਹੂੰ।
ਵੀ ਤੰਦਰੁਸਤੀ ਜਿਹੜੀ ਆ ਉਹ ਉਹ ਸਭ ਤੋਂ ਵਧੀਆ ਚੀਜ਼ ਹੈ ਕਿ ਪੈਸਾ ਵਧੀਆ ਚੀਜ਼ ਹੈ?
ਆ ਬਸ ਬਸ ਬਸ। ਪੈਸਾ ਨਹੀਂ, ਤੰਦਰੁਸਤੀ।
ਹੈਂ?
ਪੈਸੇ ਨੂੰ ਕੀ ਕਰਨਾ? ਪੈਸੇ ਤੇ ਜਿਨ੍ਹਾਂ ਦੇ ਕੋਲ ਆ ਉਹਨਾਂ ਦੀ ਜਾਨ ਨਹੀਂ ਹੈਗੀ ਤੇ ਕੀ ਕਰਨਗੇ ਪੈਸੇ ਨੂੰ, ਰੋਣਗੇ ਵਿੱਚ।
ਤੇ ਆਪਾਂ ਵੇਖਦੇ ਆ ਕਿ ਇੱਕ ਹੋੜ ਜਿਹੀ ਲੱਗੀ ਆ, ਪੈਸਿਆਂ ਦੀ ਲੱਗੀ ਹਰ ਕੋਈ ਬੰਦਾ।
ਮੈਂ ਲੋਕਾਂ ਨੂੰ ਦੌੜ ਖਾਣ ਵੱਲ ਨਹੀਂ ਲੱਗੀ ਜਾਂਦੀ, ਸਾਂਭਣ ਵੱਲ ਤੇ ਪੈਸੇ ਵੱਲ।
ਹਾਂ ਹਾਂ,
ਪਰ ਮੈਂ ਜ਼ਿੰਦਗੀ 'ਚ ਆਪਣੇ ਪੁੱਤਾਂ ਜਿਉਂ ਰਾਜ ਗਿਆ ਨਾ, ਅਜੇ ਤੱਕ ਇਹ ਨਹੀਂ ਕਿਹਾ ਕਿ ਮੈਨੂੰ ਦੀਵਾਨੀ ਘਰ ਨੂੰ ਘੱਲੋ। ਚੰਗਾ ਖਾਓ ਤੇ ਚੰਗਾ ਪਾਓ, ਆਪਣੀ ਜ਼ਿੰਦਗੀ ਆ ਤੇ ਸਭ ਕੁਝ ਆ। ਮੈਂ ਹੁਣ ਵੀ ਉਹਨਾਂ ਨੂੰ ਆਂਦੀ, ਜੇ ਜ਼ਿੰਦਗੀ ਦੀ ਤੇ ਕੁਝ ਕੰਮ ਹੀ ਕਰ ਕਰ ਮਰ ਜਾਣਾ, ਕਿਤੇ ਫਰੀ ਰਿਹਾ ਕਰੋ, ਵਿੱਚੋਂ ਹਫ਼ਤੇ 'ਚ ਦੋ ਦਿਨ ਫਰੀ ਰਿਹਾ
ਓਹੋ, ਬੜੀ ਵੱਡੀ ਗੱਲ ਹੋ ਗਈ ਜੀ।
ਨਾ, ਫਰੀ ਰਿਹਾ ਕਰੋ। ਕੋਈ ਜ਼ਿੰਦਗੀ 'ਚ ਮੈਂ ਜਿੰਨਾ ਪੈਸਾ ਵੇਖਿਆ, ਗਰੀਬੀ ਵੇਖੀ, ਅਮੀਰੀ ਵੀ ਵੇਖੀ, ਪਰ ਪੈਸੇ ਨਾਲ ਦੌੜ ਨਹੀਂ ਲੱਗੀ, ਆਪਣੀ ਜਾਨ ਨਾਲ ਹੀ ਲੱਗੀ।
ਹਾਂ, ਪਰ ਉੱਥੇ ਬਾਹਰ ਜਾ ਕੇ ਤੇ ਆਪਣੇ ਲੋਕ ਪੈਸਾ ਹੀ ਕਮਾਉਂਦੇ, ਸ਼ਨੀਚਰ ਐਤਵਾਰ ਵੀ ਛੁੱਟੀ ਨਹੀਂ ਕਰਦੇ।
ਨਾ ਨਾ, ਮੈਂ ਤੇ ਉਹਨਾਂ ਨੂੰ ਵੀ ਨਹੀਂ ਆਂਦੀ ਵੀ ਪੈਸਾ ਕਮਾਓ, ਉਹਨਾਂ ਨੂੰ ਵੀ ਆਂਦੀ ਆ ਵੀ ਦਸ ਬੰਦੇ ਵਿਆਹ ਕਰੋ, ਗੱਲਾਂ ਬਾਤਾਂ ਮਾਰਿਆ ਕਰੋ, ਥੋੜ੍ਹਾ ਜਿਹਾ ਜਿਹੜਾ ਮਾਹੌਲ ਆ ਨਾ ਉਹ ਵਧੀਆ ਰਹੇ।
ਮਤਲਬ ਸਾਡੀ ਜਿਹੜੀ ਅੰਦਰ ਦੀ ਚੀਜ਼ ਆ, ਇੱਕ ਦੂਜੇ ਨਾਲ ਗੱਲਬਾਤ ਕਰਾਂਗੇ।
ਹਾਂ ਹਾਂ, ਬਸ ਬਸ, ਗੱਲਬਾਤ ਕਰਾਂਗੇ, ਕੋਈ ਚੰਗੀ ਕਰੂ, ਕੋਈ ਮਾੜੀ ਕਰੂ, ਸੁਣ ਕੇ ਇੱਕ ਦੂਸਰੇ ਦੀਆਂ
ਹਾਂ, ਜਿਸ ਤਰ੍ਹਾਂ ਮੈਂ ਤੁਹਾਡੇ ਕੋਲ ਆ ਜਾਂਦਾ, ਬਹਿ ਜਾਂਦਾ ਦਸ ਮਿੰਟ, ਇਹਦੇ ਨਾਲ ਨਾਲੇ ਮੈਨੂੰ ਚੰਗੀਆਂ ਗੱਲਾਂ ਪਤਾ ਲੱਗ ਜਾਂਦੀਆਂ, ਨਾਲੇ ਉੱਥੇ ਘਰ ਵੀ ਮੈਂ ਬੈਠੇ ਰਹਿਣਾ ਇਕੱਲੇ ਨੇ, ਵੀ ਉੱਥੇ ਕਿਸੇ ਨੂੰ ਪਾਉਣਾ ਨਹੀਂ, ਕਿਸੇ ਨੂੰ ਬੁਲਾਉਣਾ ਨਹੀਂ।
ਨਾ ਨਾ ਗੱਲਾਂ ਬਾਤਾਂ ਹੀ ਮਾਰਨੀਆਂ। ਹਾਂ, ਕੀ ਫਾਇਦਾ?
ਇਹੋ ਹੀ ਬਿਜੀ ਹੋ ਗਿਆ ਅੱਜ ਕੱਲ੍ਹ।
ਹਾਂ,
ਅਸੀਂ ਘਰ ਬੜੀਆਂ ਬੜੀਆਂ ਕੋਠੀਆਂ ਬਣਾ ਲਈਆਂ ਤੇ ਦਰਵਾਜ਼ੇ ਬੰਦ ਕਰ ਲਏ, ਜੇਲ੍ਹਾਂ ਬਣਾ ਲਈਆਂ ਸੀ। ਕੋਠੀ ਜੇਲ੍ਹ ਨੂੰ ਹੀ ਕਹਿੰਦੇ ਆ।
ਹਾਏ ਹਾਏ, ਜੀ ਲਿਆ। ਪਰ ਮੈਂ ਤੇ ਇੱਥੇ ਦੋ ਆ ਗਏ, ਦੋ ਚੱਲ ਗਏ। ਕੱਲ ਨਾ ਉਹ ਲਾਡੀ ਆਇਆ ਕਾਰਡ ਦੇਣ,
ਹਾਂਜੀ।
ਆਂਦਾ ਮਾਤਾ ਕਾਰਡ ਲਿਆਇਆ ਵਿਆਹ ਦਾ। ਮੈਂ ਕਿਹਾ ਜੀ ਸਦਕੇ। ਉਹਨਾਂ ਨਾਲ ਲਾਗੀ ਲੈ ਕੇ ਆਇਆ। ਤੇ ਮੈਂ ਕਿਹਾ ਵੀ ਹੁਣ ਇਹ ਚੱਲ, ਮੈਂ ਕਿਹਾ ਉਹਨੂੰ ਨਾਈਆਂ ਦਾ ਮੁੰਡਾ ਮੈਨੂੰ ਜਾਣਦੀ ਉਹਨੂੰ ਚੰਗੀ ਤਰ੍ਹਾਂ, ਮੁਝੇ ਨਹੀਂ ਪਤਾ ਕੀਤਾ। ਮੈਂ ਕਿਹਾ ਪੁੱਤ ਬਹਿ ਜਾ, ਤੈਨੂੰ ਪੈਸੇ ਦੇ। ਉਹਨੂੰ ਰੁਪਈਏ ਪੰਜਾਹ ਦਿੱਤੇ। ਮੈਂ ਕਿਹਾ ਜਾ ਕੇ ਕੀ ਆਖੂੰ ਮੈਂ ਕਾਰਡ ਦੇਣ ਗਿਆ। ਆਹੋ,
ਆਹ ਨਹੀਂ ਲੱਗੀਆਂ ਨੇ ਤੇ ਸਾਡੀਆਂ ਸੋਭਾ ਕਰਨੀ ਹੁੰਦੀ ਜਾਂ ਨਿੰਦਾ ਕਰਨੀ ਹੁੰਦੀ।
ਲਾਗੀਆਂ ਨੂੰ ਤੇ ਉਹਨਾਂ ਦੀ ਲੈਣਾ ਹੈ ਵਾਸਤਾ, ਦੇਣਾ ਨਹੀਂ।
ਹਾਂ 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 ਹਾਂ, ਨਹੀਂ।
ਹੋਰ ਫੜ ਲਿਆ ਕੁਰਸੀ ਇੱਕ।
ਹਾਂ, ਅੱਜ ਮੈਂ ਬੀਜੀ ਨਹੀਂ
ਹੋਰ ਹੈ ਕੋਈ?
ਨਹੀਂ ਨਹੀਂ ਨਹੀਂ, ਮੈਂ ਹੀ ਦੋ ਮਿੰਟ ਅੰਦਰ ਬਹਿਣ ਲੱਗੀ ਹਾਂ ਸੋਫੇ ਤੇ, ਪਹਿਲਾਂ ਪ੍ਰਾਹੁਣੇ ਆਉਣਾ ਸੀ।
ਆਪਾਂ ਵਲੌਗ ਬਣਾ ਲਈਏ ਸਵੇਰ ਦਾ ਵੀ ਇਹਨਾਂ ਨਾਲ ਵੀ। ਨਹੀਂ, ਆ ਧੁੱਪ 'ਚ ਤੁਸੀਂ ਸਵੇਰੇ ਵਿਆਹ ਕਰੋ ਬਾਹਰ ਨਿਕਲ ਕੇ।
ਮੈਂ ਮੈਂ ਆਖਿਆ ਦਸ ਕੁ ਮਿੰਟ ਤੇਰੇ ਨਾਲ ਗੱਲਾਂ ਬਾਤਾਂ ਮਾਰ ਆਉਂਦੀ ਹਾਂ ਤੇ ਫੇਰ ਕਸਮ ਖਾਏ ਕੰਮ ਹੀ ਕਰੀ ਜਾਣਾ ਸਾਰੀ ਦਿਹਾੜੀ।
ਮੈਂ ਨਾ ਤਿਆਰ ਹੋਇਆ ਨਹਾ ਨੂਹ ਕੇ, ਤੇ ਉਹ ਘਰੋਂ ਹੁਣ ਤੁਹਾਨੂੰ ਪਤਾ ਉਹ ਫਿਰ ਬੰਦਾ ਇਹਦਾ ਜਿਹੜਾ ਹੁੰਦਾ ਨਾ ਫੀਲਡ ਉਹ ਹੁੰਦਾ ਬਾਹਰ, ਤੇ ਘਰ ਜਨਾਨੀਆਂ ਦਾ ਹੀ ਹੁੰਦਾ।
ਹਾਂ ਆ ਆ ਕੁੜ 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 ਕਰੀ ਜਾਣਾ, ਇੱਥੇ ਬਹਿ ਜਾ, ਇੱਥੇ ਤੇ।
ਇਹਨਾਂ ਨੇ ਇਹਨੂੰ ਸਵੇਰੇ ਬਣਾਉਣਾ ਸਵਾਰਨਾ ਹੁੰਦਾ। ਤੇ ਮੈਨੂੰ ਉਹ ਤੇਰਾ ਫਰਸ਼ ਤੇ ਪੈਰ ਲੱਗ ਗਿਆ, ਕੱਪੜੇ ਉਹ ਉੱਥੇ ਸੁੱਟ ਤੇ, ਪਾਣੀ ਇੱਧਰ ਕੱਢਤਾ।
ਮੇਰੇ ਮਨ 'ਚ ਆਇਆ, ਮੈਂ ਚਲੋ ਉਧਰ ਚੱਲਦਾ ਰਣਜੀਤ ਨਾਲ, ਨਾਲੇ ਬੀਜੀ ਨਾਲ ਦੋ ਮਿੰਟ ਗੱਲਾਂ ਬਾਤਾਂ ਕਰਦਾ।
ਮੈਂ ਰਣਜੀਤ ਨੂੰ ਆਂਹਦੀ ਹੁੰਦੀ ਵੀ ਆਪਣੀਆਂ ਜਿੰਨਾ ਚਿਰ ਤੇਰੀ ਵਹੁਟੀ ਨਹੀਂ ਭਰਦਾ, ਇਹਨੇ ਜੁੱਤੀ ਇੱਕ ਸੋਫੇ ਕੋਲ ਲਾਉਣੀ ਆ, ਇੱਕ ਬਾਹਰ ਗੇਟ ਗਾੜੀ ਲਾਉਣੀ।
ਹੂੰ। ਹਾਂ।
ਚੁੱਕਣੀਆਂ ਮੈਂ ਰੋਜ਼, ਅਰਵਿੰਦਰ ਰੌਲਾ ਪਾਊਗੀ ਨਹੀਂ। ਮੈਂ ਕਿਹਾ ਜੁੱਤੀ ਚੁੱਕ ਲੋ, ਇਹਨਾਂ ਜੁੱਤੀਆਂ ਨੂੰ ਲੋਕ ਤਰਲੇ ਲੈਂਦੇ ਫਿਰਦੇ, ਚੁੱਕ ਕੇ ਰੱਖ ਦੋ ਜੇ ਇਹ ਨਹੀਂ ਰੱਖਦਾ, ਤੁਹਾਨੂੰ ਕੀ ਹੋਇਆ, ਤੁਸੀਂ ਰੱਖ ਦੋ।
ਅਸਲ ਪਤਾ ਕੀ ਆ,
ਉਹ ਆਂਦੀ ਤੂੰ ਵਿਗਾੜੇ ਆ।
ਘਰ ਦਾ ਜਿਹੜਾ ਅਦਬ ਦਾਬ ਹੁੰਦਾ ਨਾ, ਉਹ ਬੰਦੇ ਨੂੰ ਘੱਟ ਆਉਂਦਾ ਹੁੰਦਾ, ਉਹ ਜਨਾ ਜਨਾਨੀਆਂ ਨੂੰ ਹੀ ਆਉਂਦਾ।
ਨਾ ਬਸ ਬਸ।
ਔਰ ਇਹ ਜਨਾਨੀਆਂ ਨੂੰ ਵੀ ਪਤਾ ਕੱਪੜਿਆਂ 'ਚ ਤਹਿ ਲਾ ਕੇ ਅਲਮਾਰੀ ਕਿਸ ਤਰ੍ਹਾਂ ਰੱਖਣੀ। ਬੰਦੇ ਨੂੰ ਤੁਸੀਂ ਦਸ ਕੱਪੜੇ ਦੇ ਦਿਓ, ਟਰੰਕ ਭਰ ਜੂ, ਔਰ ਜਨਾਨੀ ਪੰਜਾਹ ਸੂਟ ਪਾ ਦੂਗੀ ਉਸੇ ਟਰੰਕ 'ਚ। ਹਾਂ
ਮੈਂ ਕੱਲ੍ਹ ਦਾ ਇਹਦੇ ਛੇ ਸੂਟ ਪ੍ਰੈਸ ਕਰਾ ਕੇ ਨਾ ਕੁੜੀ ਕੋ ਅੱਧੀ ਬਾਂਹ ਦੇ, ਮੈਂ ਨਹੀਂ ਇਹਨਾਂ ਨੂੰ ਚੁੱਕ ਦੇ, ਇਹ ਮੇਰੇ ਗਾੜੀ ਪਏ ਹੁੰਦੇ ਆ ਨਾ, ਇਹ ਖਲਾਰਾ ਪਾ ਜਾਂਦਾ ਫੇਰ।
ਹਾਂ ਹੂੰ।
ਇਹਨਾਂ ਨੂੰ ਸਾਂਭਦੇ, ਜਦੋਂ ਆਊ ਜਿੱਥੇ ਮਰਜ਼ੀ ਰੱਖ ਲਊ, ਇੱਕ ਵਾਰ ਚੁੱਕ।
ਮਤਲਬ ਇੱਕ ਤਰੀਕਾ ਜਿਹੜਾ ਸਲੀਕਾ ਹੁੰਦਾ ਨਾ, ਉਹ ਵੀ ਮਤਲਬ ਵੀ ਜੀ ਇੱਕ ਮੈਂ ਅੱਜ ਹੋਰ ਵੀ ਚੀਜ਼ ਵੇਖੀ ਹੈ। ਚਲੋ ਇਹ ਤੇ ਹੈਗੀ ਹੈ ਨਾ ਵੀ ਬਹੁਤ ਸਾਰੀਆਂ ਕੁੜੀਆਂ ਮੈਂ ਕਈਆਂ ਘਰਾਂ 'ਚ ਇਹ ਵੇਖੀਆਂ, ਬੱਚੇ ਇਹੋ ਜਿਹੇ ਵੇਖੇ ਜਿਹੜੀਆਂ ਆਪਦੇ ਮੰਜਿਆਂ ਤੋਂ ਨਹੀਂ ਉਤਰਦੀਆਂ, ਮਾਂ ਨੂੰ ਆਵਾਜ਼ ਮਾਰਦੀਆਂ ਵੀ ਮੈਨੂੰ ਪਾਣੀ ਦਾ ਗਲਾਸ ਦੇ ਜਾ, ਤੇ ਧੰਨ ਉਹ ਮਾਂ ਜਿਹੜੀ ਉਹਨੂੰ ਪਾਣੀ ਦਾ ਗਲਾਸ ਦੇ ਦਿੰਦੀ ਆ।
ਹਾਂ। ਪਰ ਸਾਡੇ ਘਰ ਨਹੀਂ ਰਿਵਾਜ।
ਹੈਂ, ਉਹ ਇਹਦੇ ਨਾਲ ਬੱਚੇ ਦੀ ਡੰਡ ਨਹੀਂ ਲੈਂਦੀ?
ਦਿਲਪ੍ਰੀਤ ਬੈਠੀ ਹੋਣਾ ਨਾ, ਆਖਣਾ ਮੈਨੂੰ ਇੱਥੇ ਰੋਟੀ ਦੇ ਕੇ ਜਾ, ਉਹਨੇ ਆਖਣਾ ਖਾਣੀ ਹੈ ਤੇ ਖਾ, ਫੜ ਕੇ ਖਾ।
ਨਹੀਂ, ਇਹਦੇ ਨਾਲ ਬੱਚੇ ਦੀ ਡੰਡ ਨਹੀਂ ਜੇ ਲੈਂਦੀ, ਫਿਰ ਅਗਲੇ ਘਰ ਜਦੋਂ ਧੀ ਨੇ ਜਾਣਾ।
ਲੈਂਦੀ ਆ, ਲੈਂਦੀ ਆ। ਅਗਲੇ ਘਰ ਹੁਣ ਅਗਲੇ ਘਰ ਗਈ ਆ, ਉਹਨੂੰ ਕਿਹਾ ਸਵੇਰੇ ਉੱਠ ਕੇ ਨਹਾ ਧੋ ਕੇ ਪੰਜ ਵਜੇ ਤੂੰ ਰਸੋਈ 'ਚ ਆਉਣਾ, ਤੇਰੀ ਸੱਸ ਦਾ ਕੋਈ ਕੰਮ ਨਹੀਂ ਰਸੋਈ 'ਚ, ਚਾਹ ਬਣਾ ਸਾਰਿਆਂ ਨੂੰ ਫੜਾ, ਤੈਨੂੰ ਕੀ ਹੋਇਆ, ਚੰਗੀ ਭਲੀ ਆ।
ਹਾਂ,
ਆਂਦੀ ਠੀਕ ਆ ਦਾਦੀ। ਮੈਂ ਕਿਹਾ ਰੋਟੀ ਪਾਣੀ ਜਿੰਨਾ ਚਿਰ ਦੋ ਚਾਰ ਛੇ ਮਹੀਨੇ ਇੱਥੇ ਆ ਨਾ, ਰੋਟੀ ਪਾਣੀ ਕਰਿਆ ਕਰ, ਸਾਰਿਆਂ ਨੂੰ ਖਵਾਇਆ ਕਰ। ਉਹਦਾ ਚਾਚੇ ਦਾ ਤੇ ਇਹਨਾਂ ਦਾ ਜੇ ਇੱਕ ਹੀ ਘਰ ਹੀ ਖਾ ਲੈਂਦੇ ਰੋਟੀਆਂ ਜਿੱਥੇ ਬੈਠੇ ਆ, ਬਹੁਤ ਪਾ ਕੇ।
ਗੁਰਬਾਣੀ 'ਚ ਵੀ ਜੀ ਆਉਂਦਾ, ਬੱਧਾ ਚੱਟੀ ਜੋ ਭਰਿਆ, ਨਾ ਗੁਣ ਨਾ ਉਪਕਾਰ।
ਹਾਂ,
ਮਤਲਬ ਕੰਮ ਤੇ ਬੰਦੇ ਦੇ ਹਿੱਸੇ ਜਿਹੜਾ ਆਉਂਦਾ, ਉਹਨੇ ਬਾਹਰ ਆਪਦਾ ਖੇਤਾਂ 'ਚ ਕਰੇ, ਫੈਕਟਰੀ 'ਚ ਕਰੇ, ਘਰ ਕਰੇ ਜਾਂ ਕਿਤੇ ਕਰੇ, ਤੇ ਉਹਨੇ ਤੇ ਕਰਨਾ, ਉਹ ਤੇ ਥੱਕਿਆ ਹਾਰਿਆ ਆਉਂਦਾ।
ਆਪਣਾ ਹੀ ਕਰਨਾ। ਹਾਂ,
ਘਰ ਨੂੰ ਤੇ ਬਣਾਉਣਾ ਸਵਾਰਨਾ ਜਨਾਨੀ ਨੇ ਆ, ਤੇ ਜਿਹੜੀ ਆਪ ਹੀ ਗਿਆਰਾਂ ਵਜੇ ਉੱਠੂਗੀ ਉਹ ਫਿਰ ਕੀ ਬਣਾਊਗੀ?
ਜਨਾਨੀ ਨੇ ਜਨਾਨੀ ਸਵਾਹ ਕਰਨਾ ਉਹਨੇ ਆ।
<laughs> ਮੈਂ
ਮੈਂ ਨਾ ਲੱਡੂ ਕੇ ਘਰ ਇਹਨੂੰ ਇਸ ਵੇਲੇ ਨਾ ਖਰਾ ਕੰਮ ਸੀ ਕੋਈ ਉਧਰ ਪੈਲੀ ਵਾਹੀ ਜਦੋਂ ਅਸੀਂ, ਮੈਂ ਆਖਿਆ ਲੱਡੂ ਘਰ ਸਮਾਨ ਰੱਖਿਆ ਏ ਤੇ ਜਾ ਤੂੰ ਖਾਦ ਪਵਾਉਣੀ ਆ, ਬੰਦੇ ਖੜੇ।
ਹੂੰ।
ਆਂਦਾ ਉਹਨਾਂ ਦਸ ਵਜੇ ਤੋਂ ਪਹਿਲਾਂ ਉੱਠਣਾ ਨਹੀਂ। ਮੈਂ ਉਹ ਬਿਮਾਰ ਆ ਉਤਰੇ।
<laughs>
ਇਹ ਆਂਦਾ ਵੀ ਚੱਲ ਮੇਰੇ ਮਗਰ ਬਹੋ, ਤੈਨੂੰ ਮੈਂ ਵਿਖਾ।
ਹਾਂ, ਅੱਛਾ।
ਉਦੋਂ ਬਾਪੂ ਜੀਂਦਾ ਹੀ ਆਂਦਾ ਮਗਰ ਬਹੁ, ਤੈਨੂੰ ਮੈਂ ਲੈ ਕੇ ਜਾਣਾ ਅੱਜ। ਜਾਂ ਗਈ ਤੇ ਸਾਰੇ ਸੁੱਤੇ ਸੁਸਰੀ ਆ। ਹੈ ਮੈਂ ਕਿਹਾ ਜੇ ਮਾਂ ਸੁੱਤੀ ਆ ਤੇ ਪੁੱਤਾਂ ਨੂੰ ਗਾੜੀ ਕਿਸ ਕੰਮ ਲਾਊਗੀ? ਦਸ ਵਜੇ ਤੱਕ ਤੁਸੀਂ ਸੁੱਤੇ ਉੱਠੇ, ਮੁੜ ਕੇ ਕੰਮ ਕੀ ਕਰੋਗੇ? ਮੈਂ ਕਿਹਾ ਸਾਡੇ ਘਰ ਜਾ, ਮੈਂ ਪੰਜ ਵਜੇ ਸਾਰਿਆਂ ਨੂੰ ਬੁੱਧ ਕੋ ਫੜ ਕੇ ਸਾਰਿਆਂ ਨੂੰ ਕਾਇਮ ਕਰ ਦਿੰਦੇ, ਚਾਹ ਬੜ ਗਈ ਉੱਠ ਕੇ ਤੇ ਪੀ ਲਓ।
ਹੁਣ ਵੀ ਅਸੀਂ ਦੋਵੇਂ ਆ ਤੇ ਤਾਂ ਵੀ ਮੈਂ ਉੱਠਣਾ ਪੰਜ ਵਜੇ, ਇਹਨੂੰ ਮੈਂ ਠਾਲ ਦੇਣਾ। ਇਹ ਕੱਲ੍ਹ ਦਾ ਆਂਦਾ ਵੀ ਮੇਰੀ ਚਾਹ ਨਾ ਲੇਟ ਬਣਾਇਆ ਕਰ, ਚਾਹੇ ਤੂੰ ਕੱਲੀ ਬਣਾ ਕੇ ਪੀ ਲਾ। ਮੈਂ ਕਿਹਾ ਮੈਂ ਵੀ ਲੇਟ ਪੀ ਲੂੰ, ਮੈਂ ਕਿਹੜੇ ਤੇ ਜਾਣਾ ਕਿਤੇ, ਮੈਂ ਵੀ ਲੇਟ ਪੀ ਲੂੰ।
ਮੈਂ ਮੈਂ ਨਾ ਅਰਜੀਤ ਨੂੰ ਹੱਸਦਾ ਨਾ, ਮੈਂ ਕਿਹਾ ਤੈਨੂੰ ਸਰਪੰਚ ਗਲਤ ਬਣਾਤਾ, ਬੀਜੀ ਨੂੰ ਬਣਾਉਣਾ ਚਾਹੀਦਾ ਏ। ਤੇ ਸਹੀ ਗੱਲ ਹੈ, ਸਰਪੰਚੀ ਕੀਤੀ ਵੀ ਤੁਸੀਂ ਆ।
ਇਹੋ ਗੱਲ ਇਹੋ ਗਿੱਲ ਅੱਗੇ ਆਂਦਾ ਵੀ ਰਣਜੀਤ ਤੈਨੂੰ ਸਰਪੰਚ ਬਣਾ ਕੇ ਤੂੰ ਭਲਾ ਮਾਨਸ ਬੰਦਾ, ਬੀਜੀ ਚਾਹੀਦੀ ਸੀ ਤੇਰੇ ਥਾਂ।
ਹੂੰ।
ਮੈਂ ਕਿਹਾ ਜੇ ਮੈਂ ਬਣੀ ਹੁੰਦੀ ਨਾ ਤੇ ਮੈਂ ਕਿਹਾ ਮੈਂ ਤੇ ਇਹਨੂੰ ਸਾਰੇ ਰਾਹ ਦੱਸਦੀ ਵੀ ਆਹ ਨੂੰ ਜਾਂਦਾ ਕਰ ਦਿੰਦੀ।
ਸਾਰਾ ਪਿੰਡ ਸਿੱਧਾ ਕਰ ਦਿੰਦੀ।
ਵਾਕਿਆ ਹੀ ਹੁਣ ਵੀ ਜਦੋਂ ਅੜੀ ਫੜੀ ਫਿਰ ਬੀਜੀ ਤੇ ਹੀ ਗੱਲ ਆਉਂਦੀ।
ਓਕੇ। ਨਹੀਂ, ਫਿਰ ਵੀ ਚਲੋ ਇਹ ਹੈ ਨਾ, ਮੇਰੇ ਦਾਦੀ ਜੀ ਸੀ ਨਾ ਸਰਦਾਰ ਹਜ਼ਾਰਾ ਹੋਣਾ ਨੂੰ ਕਿਤੇ ਪਤਾ,
ਹਾਂ, ਬੜੇ ਹੁਣ ਆ ਕੁੜੀਆਂ ਦੇ ਸਿਆਪੇ ਬੁੱਢੀਆਂ ਦੇ ਆ। ਇਹ ਬਹਿੰਦਾ ਵਿੱਚ, ਇਹਨੇ ਸੱਦ ਲੈਣੇ ਆ ਘਰ ਤੇ ਇਹਨੇ ਆਖਣਾ ਤੂੰ ਹੁਣ ਆ ਗਿਆ ਦਸ ਮਿੰਟ ਉਹਨਾਂ ਨਾਲ ਲਾ ਲਾ।
ਉਹਨਾਂ ਨੂੰ ਸਾਡੇ ਦਾਦਾ ਜੀ ਨੂੰ ਪਤਾ ਵੀ ਨਹੀਂ ਹੁੰਦਾ, ਸੁਨੇਹਾ ਭੇਜ ਦੇਣਾ ਕਿ ਘਰ ਕੋਈ ਚੀਜ਼ ਹੈਗੀ ਕਿ ਨਹੀਂ, ਦਸ ਬੰਦਿਆਂ ਦੀ ਚਾਹ ਭੇਜ ਦਿਓ, ਪੰਦਰਾਂ ਬੰਦਿਆਂ ਦੀ ਰੋਟੀ ਭੇਜ ਦਿਓ, ਤੇ ਉਹ ਦਾਦੀ ਜੀ ਨੇ ਮੈਨੇਜ ਕਰ ਦੇਣਾ ਤੇ ਬਾਅਦ ਚ ਕਹਿਣਾ ਵੀ ਸਰਦਾਰ ਜੀ ਆਹ ਚੀਜ਼ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਕੇ ਦਿਓ ਮੈਨੂੰ। ਤੇ ਹੁਣ ਤੇ ਜਨਾਨੀਆਂ ਬੰਦੇ ਦੀ ਮੂੰਹ ਤੇ ਬੇਇੱਜ਼ਤੀ ਕਰ ਦਿੰਦੀਆਂ ਸਾਹਮਣੇ ਚਾਹ ਦੇ ਕੱਪ ਤੋਂ ਵੀ।
ਪਰ ਇਹ ਇਹ ਮਾੜੀ ਗੱਲ, ਇਹ ਸਭ ਤੋਂ ਮਾੜੀ ਗੱਲ ਜ਼ਿੰਦਗੀ ਦੇ ਵਿੱਚ ਨਾ, ਜਿੰਨਾ ਕਿਸੇ ਨੂੰ ਖਵਾਓਗੇ ਨਾ ਰੱਬ ਛੱਤ ਪਾੜ ਕੇ ਦੇ।
ਓਹੋ, ਵਾਕਿਆ ਹੀ ਇਹ।
ਮੈਂ ਭਾਵੇਂ ਵੀਹ ਬੰਦੇ ਬੈਠੇ ਹੋਣ ਨਾ, ਮੈਨੂੰ ਇੰਨੀ ਨਹੀਂ ਮੇਰੇ ਮਨ ਤੇ ਆਉਂਦੀ ਵੀ ਚਾਹ ਕਿਸ ਤਰ੍ਹਾਂ ਬਣੀ।
ਹੂੰ ਹੂੰ।
ਸ਼ੁਰੂ ਤੋਂ ਹੀ ਆ। ਜੇ ਰੋਟੀਆਂ ਖਾਣ ਵਾਲੇ ਵੀ ਆਏ ਨਾ, ਇੱਕ ਬੰਨੇ ਨਹੀਂ ਕੁਝ ਹੈਗਾ, ਆਟੇ 'ਚ ਪਾਣੀ ਪਾ ਲਿਆ, ਗੁੰਨ ਕੇ ਆਟਾ ਲਾ ਕੇ ਪਰੌਂਠੀਆਂ ਤੇ ਨਾਲ ਚਾਹ ਦੇ ਦੇ ਦਿੱਤੀ। ਦੋ ਤਵੇ ਰੱਖ ਲੈਣੇ ਕੱਲੀ। ਹੁਣ ਇੱਕ ਦੋ ਬੰਦਿਆਂ ਦੀਆਂ ਲਾਉਣੀਆਂ ਨਾ ਸਾਡੇ ਆ, ਜਦੋਂ ਜਾਲ ਬੰਨ੍ਹਦੇ ਸੀ ਨਾ ਮੜੀਆਂ 'ਚ, ਅਸੀਂ ਅਜੇ ਮਹਿਰੀ ਲਾਈ ਸੀ, ਉਹਨੇ ਕਰਨਾ ਕਿੰਨੇ ਪਰੌਂਠੇ ਖਾਣੇ, ਚਾਰ ਬੰਦੇ ਤੇ ਉਂਤਰਿਆਂ ਦੇ ਚਾਰ ਚਾਰ ਪੰਜ ਪੰਜ ਖਾਣੇ, ਗਰਮੀਆਂ ਦੇ ਦਿਨ ਹੱਥ ਲੂਸਣੇ।
ਹਾਂਜੀ।
ਮੈਂ ਰਾਣੇ ਨੂੰ ਗਾਲਾਂ ਕੱਢਣੀਆਂ ਵੀ ਆ ਪਰੌਂਠਿਆਂ ਦੀ ਦਸ ਵਜੇ ਫੇਰ ਰੋਟੀਆਂ ਜਾਣੀਆਂ, ਪਰੌਂਠੇ ਮੈਂ ਕਿਹਾ ਹੁੰਦੇ ਆ ਦੋ ਦੋ ਤਿੰਨ ਤਿੰਨ ਖਾ ਗਏ।
ਆਹੋ, ਤੇ ਉਹ ਵੀ ਉਹਨਾਂ ਦੇ ਢਿੱਡ ਹੀ ਭਰਨਾ ਵਿਚਾਰਿਆਂ, ਵੀ ਇੰਨੀ ਮਿਹਨਤ ਕਰਦੇ ਆ। ਹਾਂ।
ਇੱਕ ਦਿਨ ਮੈਂ ਕਿਹਾ ਤੂੰ ਲਾ ਕੇ ਨਾ ਚਾਰ ਚਾਰ ਬੰਦ ਕਰ ਦੇ। ਉਹ ਨਖੱਤਾ ਉੱਥੇ ਚੁੱਲ੍ਹਾ ਹੁੰਦਾ ਸੀ ਸਾਹਮਣੇ, ਥਾਲੀ ਫੜ ਕੇ ਉੱਥੇ ਚੱਲ ਗਿਆ, ਬੀਬੀ ਦੋ ਰੋਟੀਆਂ ਹੀ ਰੱਖ ਦੇ ਹੋਰ। ਮੈਂ ਕਿਹਾ ਰੱਖਦੇ ਜਗੀਰੋ, ਇਹਨਾਂ ਨੇ ਖਾ ਲੈਣੇ ਇੱਥੋਂ, ਜਿਨ੍ਹਾਂ ਦੇ ਹੋਰ ਲੱਗੇ ਕੰਮ ਤੇ ਫੇਰ ਯਾਦ ਕਰਨਗੇ। ਜਿਸ ਤਰ੍ਹਾਂ ਸਾਡੇ ਭੁਲੇਖੇ ਨਾ ਰਸੋਈ ਵਾਲਿਆਂ ਨੇ ਹਰੀਕੀ ਕੰਮ ਕਰ ਲਿਆ, ਉਹਨਾਂ ਦੀ ਵੀ ਬੁੱਢੜੀ ਤੇ ਇੱਕ ਮੁੰਡਾ ਇੱਥੇ ਸੀ, ਕੰਮ ਕਰ ਲਿਆ ਤੇ ਆਂਦੀ ਆ ਪੁੱਤ ਉਹੋ ਜਿਹੀ ਰਸੋਈ ਬਣਾ ਦਿਓ ਜਿਹੋ ਜਿਹੀ ਤੁਸੀਂ ਕੈਰੋਂ ਬਣਾ ਕੇ ਉਹਦਾ ਮੁੰਡਾ ਵੇਖਣਾ।
ਹਮ, ਅੱਛਾ। ਅੱਛਾ।
ਰਸੋਈ ਸ਼ੁਰੂ ਕਰ ਦਿੱਤੀ ਜਾ ਕੇ।
ਅੱਛਾ।
ਬੁੱਢੜੀ ਨੇ ਜਦੋਂ ਉਹਨਾਂ ਪੱਖਾ ਲਾਉਣਾ, ਉਹਨੇ ਪੱਖਾ ਬੰਦ ਕਰ ਦੇਣਾ।
ਅੱਛਾ।
ਗਰਮੀਆਂ ਦੇ ਦਿਨਾਂ, ਨਹੀਂ ਪੁੱਤ ਮੈਨੂੰ ਬਿੱਲ ਬੜਾ ਆਉਂਦਾ, ਪੱਖਾ ਨਹੀਂ ਚਲਾਉਣਾ, ਨਾ ਕੂਲਰ ਲਾਉਣ ਦੇਣਾ।
ਹਮ,
ਆਂਦਾ ਮਾਤਾ ਅਸੀਂ ਤੇ ਕਬਖਤੀ ਨੂੰ ਫਸ ਗਏ ਲੱਕੜਾਂ ਚਰਵਾ ਕੇ ਉੱਥੇ, ਵੀ ਹੁਣ ਕਿੱਧਰ ਜਾਈਏ ਅਸੀਂ, ਨਾ ਤੇ ਅਸੀਂ ਛੱਡਣ ਜੋਗੇ ਤੇ ਨਾ ਅਸੀਂ ਫੜਨ ਜੋਗੇ, ਪਰ ਰਿੱਝ ਗਏ ਉਹਦੇ ਘਰ ਵੀ ਜ਼ਿੰਦਗੀ 'ਚ ਇਹੋ ਜਿਹਾ ਬੰਦਾ ਨਹੀਂ ਵੇਖਣਾ।
ਅੱਛਾ।
ਅਸੀਂ ਤੇ ਤੁਹਾਡੇ ਭੁਲੇਖੇ ਉੱਤੇ ਏਸੀ ਲਾ ਦੇਣਾ, ਰਾਤ ਰਹਿਣਾ ਤੇ ਆਖਣਾ ਉੱਤੇ ਏਸੀ ਛੱਡ ਲਓ, ਦੋਵੇਂ ਬੰਦੇ ਜੋ ਨਹਾ ਧੋ ਕੇ ਤੇ ਕੋਠੇ ਤੇ ਚੜ੍ਹ ਜਾਓ, ਉੱਥੇ ਜਾ ਕੇ ਸੌਂ ਜਾਓ।
ਹੂੰ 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 ਹੂੰ।
ਸਵੇਰੇ ਉੱਠ ਕੇ ਉਹਨਾਂ ਕੰਮ ਤੇ ਲੱਗ ਪੈਣਾ ਵੀ ਚੱਲ ਸਾਡੇ ਆ ਆਉਣ ਜਾਣ ਦਾ ਕਿਰਾਇਆ ਬਚ ਜੂ। ਤੇ ਰੋਟੀ ਉਹ ਉਹਨਾਂ ਦੀ ਕਰਮਾਂ ਨੂੰ ਨਾ ਇੱਥੇ ਢਾਬਾ ਖੁੱਲ੍ਹਾ ਸੀ ਮੰਡੀ ਤੋਂ ਅਗਲੇ ਬੰਨੇ ਖੁੱਲ੍ਹਾ ਸੀ ਨਾ।
ਆਹੋ, ਖੁੱਲ੍ਹਾ ਹੀ ਖੁੱਲ੍ਹਾ।
ਮੈਂ ਆਖਿਆ ਵੀ ਰੋਟੀਆਂ ਨਹੀਂ ਪੱਕਦੀਆਂ ਇੰਨਿਆਂ ਜਣਿਆਂ ਦੀਆਂ, ਮੇਰੇ ਕੋਲ ਤੇ ਆ ਨਾਨਕਾ ਮੇਰੇ ਹੋਰ ਹੀ ਬਥੇਰਾ ਘਰ।
ਉਮਰ ਬੜੀ ਹੋ ਗਈ ਆ, ਨਾਲੇ ਫਿਰ ਤਰਕਾ ਇੰਨਾ ਤੁਹਾਡੇ ਮੈਂ ਇੱਥੇ ਆਉਣਾ ਵਾ, ਮੇਰਾ ਹਾਲ ਇੱਕ ਦੋ ਚੱਲ ਜਾਂਦੇ, ਦੋ ਆ ਜਾਂਦੇ, ਦੋ ਚੱਲ ਜਾਂਦੇ, ਦਸ ਆ ਜਾਂਦੇ, ਇਹੋ ਕੰਮ ਚੱਲਦਾ ਰਹਿੰਦਾ।
ਹਾਂ ਹਾਂ ਹਾਂ। ਤੇ ਰਵਿੰਦਰ ਆਂਦੀ ਆ ਵੀ ਰੋਟੀਆਂ ਇਹਨਾਂ ਦੀਆਂ ਨਾ ਢਾਬੇ ਤੇ ਲਵਾ ਦਈਏ। ਰੋਟੀਆਂ ਲਵਾਈਆਂ ਤੇ ਆਂਦਾ ਮਾਤਾ ਸਬਜ਼ੀ ਥੋੜ੍ਹੀ ਕਰਦੇ। ਮੈਂ ਕਿਹਾ ਸਬਜ਼ੀ ਦਾ ਤੁਹਾਡੇ ਕੋਲ ਸਾਰੇ ਬੰਦੇ ਸੋਲਾਂ ਬੰਦੇ ਦੇ, ਸੋਲਾਂ ਦੀ ਮੈਂ ਸਬਜ਼ੀ ਧਰਦੀ ਆ ਨਾ, ਰੋਟੀ ਉੱਥੋਂ ਆਉਂਦੀ ਆ ਨਾ, ਸਬਜ਼ੀ ਮੇਰੇ ਕੋਲ ਪਵਾ ਕੇ ਲੈ ਜਾ, ਇੱਥੋਂ ਲੈ ਜਾਓ, ਨਹੀਂ ਤੇ ਦਹੀਂ ਲੈ ਜਾਓ, ਦਹੀਂ ਤੇ ਹੈਗਾ ਨਾ।
ਹਾਂਜੀ, ਉਹ ਸਬਜ਼ੀ ਵਾਧੂ ਲੈ ਜਾਓ ਤੁਸੀਂ। ਹਾਂ ਹਾਂ ਹਾਂ।
ਉਹਨਾਂ ਦੋਵੇਂ ਵੇਲੇ ਲਈ ਜਾਣਾ, ਚੁੱਪ ਕਰਕੇ ਰੋਟੀਆਂ ਖਾਈ ਗਏ। ਉਹਨਾਂ ਨੂੰ ਨਾ ਘਾਟਾ ਪੈ ਗਿਆ। ਅਸੀਂ ਰੋਜ਼ ਦੀਆਂ ਦਿਹਾੜੀਆਂ ਦੇਖੀਆਂ ਵੀ ਇਹਨਾਂ ਨੂੰ ਕੋਈ ਇਹ 'ਚ ਮੁਨਾਫਾ ਹੁੰਦਾ ਠੇਕੇ 'ਚ, ਪਰ ਜਦੋਂ ਉਹਨਾਂ ਨੂੰ ਘਾਟਾ ਪੈ ਗਿਆ ਤਾਂ ਮੈਂ ਰਾਣੇ ਉਹਨਾਂ ਵਿਚਾਰਿਆਂ ਨੂੰ ਘਾਟਾ ਹੀ ਪਿਆ ਗਰੀਬਾਂ ਨੂੰ।
ਅੱਛਾ। ਹਾਂ ਹਾਂ ਹਾਂ
ਮਿਹਨਤ ਉਹਨਾਂ ਬਹੁਤ ਕੀਤੀ ਹੈ ਤੇ ਹੋਵੇ ਨਾ ਜਿਹੜਾ ਰੋਟੀਆਂ ਦਾ ਇਹਨਾਂ ਅੱਠ ਦਸ ਹਜ਼ਾਰ ਰੁਪਈਆ ਉਹਨਾਂ ਨੂੰ ਛੱਡ ਦੇ, ਆਪਾਂ ਦੇ ਦਾਂਗੇ।
ਹਾਂ ਹਾਂ। ਬੜੀ ਗੱਲ
ਆਂਦਾ ਠੀਕ ਆ ਮਾਤਾ। ਮੈਂ ਕਿਹਾ ਉਹਨਾਂ ਨੂੰ ਕਹੋ ਰੋਟੀਆਂ ਦੇ ਪੈਸੇ ਰਹਿਣ ਦਿਓ, ਉਹਨਾਂ ਨੂੰ ਇੰਨਾ ਹੀ ਬੜਾ ਵੀ ਜਿਹੜੇ ਉਹ ਪੂਰੇ ਪੱਲੇ ਨਾਲ ਹੀ ਗਏ ਆ ਖਾਲੀ ਸਾਡੇ ਘਰ ਸੇਵਾ ਕਰ।
ਵੀ ਜੀ, ਇਹ ਵੀ ਬੜੀ ਵੱਡੀ ਗੱਲ ਆ।
ਹਾਂ,
ਗੁਰਬਾਣੀ 'ਚ ਫੇਰ ਆਉਂਦਾ, ਤਰਸ ਪਿਆ ਮੈਂ ਰਹਿਮਤ ਹੋਈ। ਤਰਸ ਵੀ ਕਿਸੇ ਦੇ ਮਨ 'ਚ ਹੀ ਆਉਂਦਾ ਜਿੱਥੇ ਪਰਮਾਤਮਾ ਵਸਦਾ, ਨਹੀਂ ਤੇ ਕਿਸੇ ਦੇ ਮਨ 'ਚ ਤਰਸ ਨਹੀਂ ਆਉਂਦਾ।
ਮਨ ਚ ਮਨ ਚ
ਅਸੀਂ ਜਦੋਂ ਮਜ਼ਦੂਰ ਨੂੰ ਬੋਲਦੇ ਆ ਨਾ ਭੈੜਾ, ਤੇ ਉਦੋਂ ਅਸੀਂ ਇਹ ਨਹੀਂ ਸੋਚਦੇ ਵੀ ਇਹਦੇ ਸਿਰ ਤੇ ਹੀ ਆ ਜਿਹੜੇ ਮਹਿਲ ਮਨਾਰੇ ਸਾਡੇ ਬਣੇ ਆ, ਤੇ ਇਹਨੇ ਵਿਚਾਰੇ ਨੇ ਦੋ ਰੋਟੀਆਂ ਤੇ ਹੀ ਸਾਰੀ ਦਿਹਾੜੀ ਕੰਮ ਕਰੀ ਜਾਣਾ।
ਆਹ ਹਾਂ ਸਾਰੀ। ਮੈਂ ਤੇ ਬੰਦਾ ਆਖਿਆ, ਤੇਰੀ ਗੱਲ ਸੁਣੋ, ਦਿਹਾੜੀ ਤੇ ਆਖਿਆ ਇੱਕ ਮਾਲੀ ਨੂੰ ਸੱਦਣਾ, ਮੇਰਾ ਫੋਨ ਨਹੀਂ ਕੱਢ ਕੇ ਦਿੰਦਾ।
ਜੇ ਉਹਦੇ 'ਚ ਹੂੰ
ਮੈਂ ਮਾਲੀ ਨੂੰ ਆਖਿਆ ਬੂਟਿਆਂ ਦੀ ਕਟਾਈ ਕਰ ਦੇ, ਜਿਹੜਾ ਪੁੱਟਣ ਵਾਲੇ ਨੂੰ ਮੈਂ ਪੁੱਟ ਦੇਵਾਂ ਤੇ ਜਿਹੜੇ ਛੱਡਣ ਵਾਲੇ ਉਹਨਾਂ ਨੂੰ ਛੱਡ ਦਾਂ।
ਹੂੰ ਹੂੰ
ਤੇ ਕਟਾਈ ਕਰਕੇ ਗਾਂਹ ਸਿਆਲ ਨੂੰ ਲਿਆ ਕੇ ਤੇ ਬੂਟੇ ਲਾਈਏ ਇੱਥੇ।
ਕੋਈ ਨੀ, ਮੈਂ ਰਣਜੀਤ ਨੂੰ ਨਾਲ ਖੜ ਕੇ ਕਹਿੰਦਾ, ਮੈਂ ਤੇ ਬੜੇ ਚਿਰ ਦਾ ਇਹਨੂੰ ਕਹਿਣ ਡਿਆ ਵੀ ਆ ਬੂਟੇ।
ਨਾ ਸਿੱਧੇ ਦੇ ਸਿੱਧੇ ਇੱਥੇ ਨਾ ਇੱਕ ਬੂਟਾ ਏ ਵਿੱਚ, ਮੈਂ ਆਖਿਆ ਸਾਰੇ ਬੂਟੇ ਚੁੱਪ ਕਰਕੇ ਨਾ ਇਹੋ ਜਿਹੇ ਲੈ ਆ, ਇਹੋ ਜਿਹੇ ਲੈ ਆ, ਜੇ ਨਹੀਂ ਤੇ ਇੱਕ ਬੂਟਾ ਇਹੋ ਜਿਹਾ ਲਾ ਦੇ, ਉਹਦੀ ਕਟਾਈ ਹੁੰਦੀ ਜਾਣੀ।
ਹਾਂਜੀ। ਹੂੰ ਹੂੰ ਕੋਈ ਨੀ, ਬੂਟੇ ਵੀ ਜੀ ਤੁਹਾਡੇ ਨਾ ਇੱਥੇ ਰਸਤਾ ਰਾਹ 'ਚ ਗੁਲਮੋਹਰ ਦੇ ਤੇ ਅਮਲਤਾਸ ਦੇ ਲਿਆ ਕੇ ਲਾਉਣੇ ਆ, ਉਹਨਾਂ ਨੂੰ ਫੁੱਲ ਲੱਗਦੇ ਬੂਟਿਆਂ ਨੂੰ ਤੇ ਹੋ ਵੀ ਬੜੇ ਵੱਡੇ ਜਾਂਦੇ।
ਤੇ ਇੱਕ ਉਹ ਆ ਜਿਹੜੇ ਬੂਟੇ ਆ ਬੋਹੜ ਆ, ਇਹ ਤੇ ਬੋਹੜ ਆ, ਇਹਨਾਂ ਨੂੰ ਲਾਉਣ ਲੱਗਿਆ ਵੀ ਮੈਂ ਦੋਵਾਂ ਜੀਆਂ ਨੂੰ ਕਿਹਾ ਇਹ ਬੋਹੜ ਆ, ਬੋਹੜ ਘਰ ਦੇ ਵਿੱਚ ਨਹੀਂ ਲਾਉਣਾ ਚਾਹੀਦਾ।
ਨਹੀਂ, ਇਹ ਬੋਹੜ ਨਹੀਂ ਜੀ, ਉਹ ਜਿਹੜੇ ਦੋ ਬੂਟੇ ਲੱਗੇ ਆ ਉਹ ਰਬੜ ਪਲਾਂਟ ਆ,
ਆਹੋ, ਪਰ ਇਹ ਹੁਣ ਇਹਨਾਂ ਨੇ ਖਿਲ ਬੋਹੜ ਵਰਦਾ ਇਹਨਾਂ ਨੂੰ ਮੁੜ ਕੇ ਰੱਤਾ ਇਹ ਵੀ ਜੇ ਇਹਨਾਂ ਦੀ ਮੈਂ ਕਟਾਈ ਕਰਾ ਦਿੰਦੀ ਆ, ਇਹਨਾਂ ਦੀਆਂ ਫਾਂਗੜਾਂ ਜਿਹੀਆਂ ਵਧੀਆ ਕੱਲ੍ਹ ਨੂੰ ਗੱਡੀ ਨੂੰ ਵੱਜਿਆ ਕਰਨਗੀਆਂ।
ਹੋ ਬੋਹੜ ਵਰਗਾ ਹੀ ਜਾਂਦਾ ਏ ਪਰ। ਹੂੰ ਅਸਲ 'ਚ ਇਹਨਾਂ ਨੂੰ ਵਰਤਦੇ ਆ ਰਬੜ ਕੱਢਣ ਵਾਸਤੇ।
ਆਹੋ,
ਇਹ ਇੱਧਰ ਆਪਣੇ ਇਹ ਰਬੜ ਪਲਾਂਟ ਜਿਹੜਾ ਆਪਣੇ ਤੇ ਡੈਕੋਰੇਸ਼ਨ ਵਾਸਤੇ ਲਾਉਂਦੇ ਆ, ਹੈ ਤੇ ਬੂਟਾ ਬੜਾ ਗੁਣਕਾਰੀ ਆ, ਪਰ ਇਹ ਆਪਣੇ ਇੱਧਰ ਨਹੀਂ ਕੰਮ ਦਾ।
ਇਹਦਾ ਹੁਣ ਜੇ ਕਟਾਈ ਕਰਾਈ ਤੇ ਮੁੱਢ ਉਹ ਆਂਦੇ ਆ ਸੜਕ ਪਾੜ ਦੇਣੀ, ਮਾਲੀ ਆਂਦਾ ਇਹਨੇ
ਆਹੋ, ਸੜਕ ਨੇ ਪੜ ਦੇਣੀ ਆ ਵਾਕਿਆ ਹੀ, ਇਹਦੀਆਂ ਜੜ੍ਹਾਂ ਬੜੀਆਂ, ਤਣਾ ਬਹੁਤ ਮੋਟਾ ਹੋ ਜਾਂਦਾ।
ਇਹਨੇ ਸੜਕ ਪਾੜ ਦੇਣੀ ਹੈ ਤੇ ਇਹਨੂੰ ਫਾਹੇ ਜੇ ਸੜਕ ਨੂੰ ਮੁੜ ਕੇ ਕਿਹੜਾ ਬਣਾਉ ਪੜੂਗਾ।
ਹੂੰ ਹੂੰ ਹੂੰ
ਇੱਟਾਂ ਤੇ ਪੁੱਟ ਗਿਆ ਨਹੀਂ ਦੋ ਲੱਗਣ ਡਈਆਂ।
ਹੂੰ ਇਹ ਨਾ ਉੱਥੇ ਮੈਂ ਚਾਚਾ ਜੀ ਸੂਫੀ ਹੁਣਾਂ ਕੋਲ ਬਹਿੰਦਾ ਨਾ ਜਾ ਕੇ, ਬਾਬਾ ਜੀ ਹੁਣਾਂ ਕੋਲ, ਤੇ ਉੱਥੇ ਅਸੀਂ ਲਾਤਾ ਬੂਟਾ ਇਹ।
ਆ ਕਦੋਂ ਦਾ ਅੰਬ ਪੁੱਟਿਆ। ਹਾਂ।
ਇਹ ਬੜਾ ਵੱਡਾ ਹੋ ਗਿਆ ਸੀ, ਮੁੜ ਕੇ ਦੁਬਾਰਾ ਫੇਰ ਇਹਨਾਂ ਵੱਢਿਆ ਉਹਨੂੰ।
ਹਾਂ। ਤੇ ਹੁਣ ਆ ਕੋਈ ਇਹਦਾ ਮਸਲਾ ਹੱਲ, ਮੈਂ ਤਾਂ ਨਹੀਂ ਪੁੱਟ ਹੀ ਦੇਈਏ, ਤਿੰਨ ਬੂਟੇ ਪੁੱਟ ਕੇ ਠਾਹ ਮਾਰ।
ਚਲੋ ਨਹੀਂ ਕੋਈ ਨਹੀਂ, ਇਹਨਾਂ ਦਿਨਾਂ 'ਚ ਹੁਣ ਸਰਦੀਆਂ 'ਚ ਤੇ ਬੂਟੇ ਲਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਚੇਤ ਦਾ ਮਹੀਨਾ ਆਇਆ ਨਾ
ਨਹੀਂ, ਇਹਨੂੰ ਪੁੱਟਾਂਗੇ ਤੇ ਗਾੜੀ ਥਾਂ ਬਣਾ ਲੈਨੇ ਆ, ਗਾਂਹ ਲਾ ਦਾਂਗੇ।
ਤੇ ਚੇਤ 'ਚ ਲਵਾਵਾਂਗੇ ਬੂਟੇ, ਚੇਤ ਦੀ ਫਿਰ ਪੰਗਾਰਾ ਹੋ ਜਾਂਦਾ ਨਾ ਨਵਾਂ।
ਹਾਂਜੀ ਹਾਂਜੀ।
ਚਲੋ ਚਲੋ ਇਹ ਹੀ ਮੇਰੇ ਦੋਸਤੋ,
ਹੁਣ ਆਹ ਦੋ ਛਾਂ ਲਈ ਰੱਖੇ, ਛਾਂ ਤੇ ਇਹਨਾਂ ਦੀ ਕੀ ਹੋਣੀ ਟੰਗ ਆ ਲਈ।
ਤੇ ਮੈਂ ਆਪਣੇ ਚੈਨਲ ਤੇ ਅੱਜ ਬੀਜੀ ਹੁਣਾਂ ਨਾਲ ਬਹਿ ਕੇ ਸਾਂਝ ਪਾਈ।
ਚੱਲ ਰੱਖ ਲੈ ਦੋ, ਮੈਂ ਕਿਹਾ ਜੇ ਬਹਿ ਹਾਂ।
ਇਹ ਸਾਡੇ ਪਰਿਵਾਰ ਨੇ ਤੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਵਾ ਬੜੀਆਂ ਉਹ ਕੀਮਤੀ ਆ, ਜਿਹੜੀਆਂ ਇਹਨਾਂ ਨੇ ਇੱਕ ਇੱਕ ਗੱਲ ਵੀ ਦੱਸੀ ਆ, ਆਪਦੀ ਜ਼ਿੰਦਗੀ ਦੇ ਤਜਰਬੇ 'ਚੋਂ ਦੱਸੀ ਆ। ਮੈਂ ਕੋਸ਼ਿਸ਼ ਕਰੂੰਗਾ ਕਿ ਇਹਨਾਂ ਨਾਲ ਬਹਿ ਕੇ ਇਸ ਤਰ੍ਹਾਂ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ ਸਾਂਝ ਪਾਉਂਦਾ ਰਿਹਾ ਕਰਾਂ। ਮੇਰੇ ਵੱਲੋਂ ਜਿੱਥੇ ਵੀ ਪਾਕਿਸਤਾਨ, ਕੈਨੇਡਾ, ਅਮਰੀਕਾ, ਇੱਥੇ ਮੈਨੂੰ ਵੇਖ ਰਹੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਲਾਈਕ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪੰਨੂ।